ਤੋਂ ਪਠਾਨਕੋਟ ਆ ਰਹੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਜੀ ਹਾਂ, ਨੈਸ਼ਨਲ ਹਾਈਵੇ ਤੇ ਬੱਸ ਪਲਟ ਜਾਂਦੀ ਹੈ। ਅਨਬੈਲੈਂਸ ਹੋਣ ਕਰਕੇ ਬੱਸ ਪਲਟੀ ਹੈ, ਜਿਸ ਦੇ ਵਿੱਚ ਇੱਕ ਯਾਤਰੀ ਦੀ ਮੌਤ ਹੋ ਚੁੱਕੀ ਹੈ ਤੇ ਬਾਰਾਂ ਦੇ ਕਰੀਬ ਯਾਤਰੀ ਜਿਹੜੇ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੇ ਜ਼ਖਮੀ ਨੇ, ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਜਾਇਜ਼ਾ ਲੈਣ ਦੇ ਵਿੱਚ, ਹਸਪਤਾਲ ਦੇ ਵਿੱਚ ਹਾਲ ਚਾਲ ਜਾਣਨ ਦੇ ਵਾਸਤੇ। ਤਾਂ ਇੱਕ ਯਾਤਰੀ ਦੀ ਮੌਤ ਹੋ ਚੁੱਕੀ ਹੈ। ਬੜਾ ਹੀ ਭਿਆਨਕ ਹਾਦਸਾ ਵਾਪਰਿਆ ਕਿਉਂਕਿ ਬੱਸ ਜਿਹੜੀ ਹੈ ਉਹ ਚਕਨਾਚੂਰ ਹੋ ਚੁੱਕੀ ਸੀ ਜਦੋਂ ਬੱਸ ਦੇ ਵਿੱਚੋਂ ਯਾਤਰੀਆਂ ਨੂੰ ਕੱਢਿਆ ਗਿਆ। ਅਨਬੈਲੈਂਸ ਹੋਣ ਕਰਕੇ ਦੱਸਿਆ ਜਾਂਦਾ ਕਿ ਸੰਤੁਲਨ ਜਿਹੜਾ ਆ ਉਹ ਬੱਸ ਦਾ ਵਿਗੜ ਗਿਆ ਸੀ। ਚੰਬਾ ਤੋਂ ਜਦੋਂ ਪਠਾਨਕੋਟ ਆਉਂਦੇ ਆ ਤਾਂ ਕਾਫੀ ਹਿੱਲੀ ਏਰੀਆ ਹੈ, ਖੱਡ ਵਾਲਾ ਏਰੀਆ, ਉਹ ਸਾਰਾ ਤੁਸੀਂ ਜਾਣਦੇ ਹੋ। ਔਰ ਜਦੋਂ ਚੰਬਾ ਤੋਂ ਪਠਾਨਕੋਟ ਬੱਸ ਆ ਰਹੀ ਸੀ ਤਾਂ ਰਸਤੇ ਦੇ ਵਿੱਚ ਹੀ ਬੈਲੈਂਸ ਵਿਗੜਨ ਕਰਕੇ ਇਹ ਬੱਸ ਜਿਹੜੀ ਹੈ ਉਹ ਪਲਟ ਜਾਂਦੀ ਹੈ ਔਰ ਪਲਟਣ ਤੋਂ ਬਾਅਦ ਦੇ ਵਿੱਚ ਇੱਕ ਲਾਗੇ ਛੋਟੀ ਜਿਹੀ ਖੱਡ ਦੇ ਵਿੱਚ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਬੱਸ ਦਾ ਜ਼ਿਆਦਾ ਨੁਕਸਾਨ ਹੁੰਦਾ ਹੈ ਤੇ ਇੱਕ ਯਾਤਰੀ ਦੀ ਮੌਤ ਵੀ ਹੋ ਚੁੱਕੀ ਹੈ, ਜਦ ਕਿ ਬਾਰਾਂ ਦੇ ਕਰੀਬ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਕੁਝ ਬੱਚੇ ਵੀ ਸ਼ਾਮਿਲ ਨੇ। ਜੀ ਹਾਂ, ਉਸ ਬੱਸ ਦੇ ਵਿੱਚ ਬੱਚੇ ਵੀ ਸੀਗੇ ਜਿਹੜੇ ਕਿ ਜਿਨ੍ਹਾਂ ਨੂੰ ਹੁਣ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਉਹਨਾਂ ਦਾ ਵੀ ਇਲਾਜ ਚੱਲ ਰਿਹਾ ਹੈ। ਇੱਕ ਜਣੇ ਦੀ ਮੌਤ ਹੋ ਚੁੱਕੀ ਹੈ, ਇੱਕ ਯਾਤਰੀ ਦੀ, ਔਰ ਬਾਰਾਂ ਦੇ ਕਰੀਬ ਬਾਕੀ ਯਾਤਰੀ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਕੁਝ ਆਈਸੀਯੂ ਦੇ ਵਿੱਚ ਨੇ ਜਿਹੜੇ ਸੀਰੀਅਸ ਕੰਡੀਸ਼ਨ ਦੇ ਵਿੱਚ ਨੇ। ਤਸਵੀਰਾਂ ਬਕਾਇਦਾ ਤੁਸੀਂ ਦੇਖ ਸਕਦੇ ਹੋ। ਚੰਬਾ ਤੋਂ ਪਠਾਨਕੋਟ ਆ ਰਹੀ ਸੀ ਬੱਸ। ਹਾਲਾਂਕਿ ਅਜੇ ਤੱਕ ਇਹੀ ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗਾ ਕਿ ਬੱਸ ਦਾ ਸੰਤੁਲਨ ਜਿਹੜਾ ਆ ਉਹ ਵਿਗੜ ਗਿਆ ਸੀ। ਅਨਬੈਲੈਂਸ ਹੋਣ ਦੇ ਕਰਕੇ ਬੱਸ ਜਿਹੜੀ ਹੈ ਉਹ ਕਾਬੂ ਦੇ ਵਿੱਚ ਨਹੀਂ ਰਹੀ, ਨਿਯੰਤਰਣ ਬੱਸ ਤੇ ਨਹੀਂ ਰਿਹਾ, ਜਿਸ ਕਾਰਨ ਬੱਸ ਪਲਟੀ ਖਾ ਕੇ ਖੱਡ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਇੱਕ ਯਾਤਰੀ ਦੀ ਮੌਤ ਹੋ ਚੁੱਕੀ ਹੈ, ਜਦਕਿ ਬਾਰਾਂ ਦੇ ਕਰੀਬ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਦੇਰ ਰਾਤ ਇਹ ਹਾਦਸਾ ਵਾਪਰ ਗਿਆ, ਜਿਸ ਤੋਂ ਉਪਰੰਤ ਜਿਹੜੀਆਂ ਜ਼ਖਮੀ ਹੋਈਆਂ ਸਵਾਰੀਆਂ ਸੀ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਜਿਹੜੇ ਇਲਾਜ ਨੇ ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਕੁਝ ਬੱਚੇ ਵੀ ਇਸ ਦੇ ਵਿੱਚ ਮੌਜੂਦ ਸੀਗੇ, ਬੱਸ ਦੇ ਵਿੱਚ ਕੁਝ ਬੱਚੇ ਵੀ ਨੇ ਔਰ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾਂਦਾ ਹੈ ਕਿ ਜਦੋਂ ਬੱਸ ਪਲਟਦੀ ਹੈ ਤਾਂ ਇੱਕ ਦੀ ਮੌਤ ਹੋ ਚੁੱਕੀ ਹੈ ਔਰ ਬਾਰਾਂ ਦੇ ਕਰੀਬ ਜਿਹੜੀਆਂ ਸਵਾਰੀਆਂ ਸੀ ਉਹ ਜ਼ਖਮੀ ਹੋਈਆਂ ਨੇ। ਤਾਂ ਆ ਪੁਲਿਸ ਪਹੁੰਚੀ ਹੋਈ ਹੈ, ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਮਰੀਜ਼ਾਂ ਦਾ ਹਾਲ ਚਾਲ ਵੀ ਪੁਲਿਸ ਨੇ ਜਾਣਿਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਠਾਨਕੋਟ ਆ ਰਹੀ ਚੰਬਾ ਤੋਂ ਬੱਸ ਜਿਹੜੀ ਉਹ ਪਲਟ ਗਈ ਹੈ ਹਾਈਵੇ ਤੇ ਇਹ।